ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀਂ ਲੋਕਾਂ ਨੂੰ ਸੜਕੀ ਹਾਦਸਿਆਂ ਤੋਂ ਬਚਾਉਣ ਲਈ ਅਤੇ ਸੜਕ ਹਾਦਸਿਆਂ ਦੌਰਾਨ ਜ਼ਖਮੀ ਹੋਏ ਲੋਕਾਂ ਨੂੰ ਮਦਦ ਲਈ ਇੱਕ ਸਪੈਸ਼ਲ ਫੋਰਸ ਸੜਕ ਸੁਰੱਖਿਆ ਫੋਰਸ ਦੇ ਤਹਿਤ ਮੁਲਾਜ਼ਮ ਤੈਨਾਤ ਕੀਤੇ ਗਏ ਹਨ। ਇਸ ਮੌਕੇ ਸ੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਭਾਗੀਰਥ ਸਿੰਘ ਮੀਨਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਨੂੰ ਸੜਕ ਸੁਰੱਖਿਆ ਦੇ ਸੱਤ ਵਹੀਕਲ ਡਿਊਟੀ ਲਈ ਨਿਯੁਕਤ ਕੀਤੇ ਗਏ ਹਨ। ਇਹਨਾਂ ਵਹੀਕਲਾਂ ਨੂੰ ਜ਼ਿਲ੍ਹੇ ਅੰਦਰ ਮੇਨ ਰੋਡ ਤੋਂ ਵੱਖ-ਵੱਖ ਭਾਗਾਂ ਵਿੱਚ ਵੰਡਿਆ ਗਿਆ ਹੈ। ਇਸ ਦੌਰਾਨ ਇਹਨਾਂ ਵਹੀਕਲਾਂ ਤੇ ਚੁਰਾਸੀ ਮੁਲਾਜ਼ਮ ਤੈਨਾਤ ਕੀਤੇ ਗਏ ਹਨ, ਜੋ ਆਪਣੇ ਏਰੀਏ ਵਿੱਚ ਗਸ਼ਤ ਵੀ ਕਰਦੇ ਰਹਿਣਗੇ ਅਤੇ ਆਪਣੇ ਏਰੀਏ ਵਿੱਚ ਸੜਕ ਦੁਰਘਟਨਾ ਦਾ ਧਿਆਨ ਰੱਖਣਗੇ ਅਤੇ ਸੜਕ ਦੁਰਘਟਨਾ ਵਿੱਚ ਜ਼ਖਮੀ ਵਿਅਕਤੀਆਂ ਨੂੰ ਫਸਟ ਏਡ ਦੇਣਗੇ ਅਤੇ ਨਜ਼ਦੀਕ ਦੇ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਉਣਗੇ। ਇਸ ਦੇ ਨਾਲ ਹੀ ਸੜਕ ਸੁਰੱਖਿਆ ਫੋਰਸ ਪੁਲਿਸ ਕੰਟਰੋਲ ਦੇ ਨਾਲ ਵੀ ਤਾਲਮੇਲ ਰੱਖਣਗੇ ਅਤੇ ਕੰਟਰੋਲ ਰੂਮ ਤੋਂ ਸੜਕੀ ਹਾਦਸਿਆਂ ਸੰਬੰਧੀ ਆਉਣ ਵਾਲੇ ਸੁਨੇਹੇ ਤੇ ਤੁਰੰਤ ਕਾਰਵਾਈ ਕਰਨਗੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਤੁਹਾਡੇ ਨਜ਼ਦੀਕ ਕਿਸੇ ਵੀ ਤਰ੍ਹਾਂ ਦੀ ਕੋਈ ਸੜਕ ਦੁਰਘਟਨਾ ਹੋਵੇ ਤਾਂ ਉਹ ਪੁਲਿਸ ਕੰਟਰੋਲ ਰੂਮ ਨੰਬਰ ਇੱਕ ਸੌ ਬਾਰਾਂ ਤੇ ਇਸ ਦੀ ਜਾਣਕਾਰੀ ਦੇਣ, ਤਾਂ ਜੋ ਸੜਕ ਦੁਰਘਟਨਾ ਵਿੱਚ ਹੋਏ ਜ਼ਖਮੀਆਂ ਨੂੰ ਬਚਾਇਆ ਜਾ ਸਕੇ।
ਮਾਨਯੋਗ ਸੀਐਮ ਸਾਹਿਬ ਵੱਲੋਂ ਅ, ਪੰਜਾਬ ਦੇ ਵਿੱਚ ਜੋ ਰਕਸ਼- ਸੜਕ ਸੁਰੱਖਿਆ ਫੋਰਸ ਗਠਿਤ ਕੀਤੀ ਗਈ ਹੈ, ਉਸੇ ਲੜੀ ਦੇ ਵਿੱਚ ਸਾਡੇ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਟੋਟਲ ਸਾਨੂੰ ਸੱਤ ਗਾੜੀ ਅਲਾਟ ਹੋਈ ਹੈ, ਜੋ ਅਸੀਂ ਔਨ ਰੋਡ ਅੱਜ ਸੇ ਡਿਊਟੀਆਂ ਚਾਲੂ ਕਰ ਰਹੇ ਹੈਗੇ। ਇਹਨਾਂ ਨੂੰ ਬੇਸਿਕਲੀ ਜੋ ਸਟੇਟ ਹਾਈਵੇ ਔਰ ਨੈਸ਼ਨਲ ਹਾਈਵੇ, ਉੱਥੇ ਅਪਰੋਕਸੀਮੇਟ ਤੀਹ ਕਿਲੋਮੀਟਰ ਦਾ ਏਰੀਆ ਇਹਨਾਂ ਨੂੰ ਡਿਵਾਈਡ ਕੀਤਾ ਗਿਆ ਹੈਗਾ। ਉੱਥੇ ਅ, ਜਿਨ੍ਹਾਂ ਦਾ ਵੀ ਐਕਸੀਡੈਂਟ ਹੁੰਦਾ ਹੈ, ਉਹ ਇੱਕ ਸੌ ਬਾਰਾਂ पे call करेंगे, वो ਇਹਨਾਂ ਦੇ ਕਾਲ वो call receive होएगी। उसके बाद में जो नियरेस्ट हॉस्पिटल है, फर्स्ट एड ये देंगे और नियरेस्ट हॉस्पिटल में ਉਹਨਾਂ ਨੂੰ ਐਡਮਿਟ ਕਰਵਾ ਕੇ ਉਹਨਾਂ ਦਾ ਇਲਾਜ ਅ, ਕਰਵਾਣੇ ਕੇ ਸੁਨਿਸ਼ਚਿਤ ਕਰਵਾਏਂਗੇ। ਇਹਦੇ ਵਿੱਚ ਟੋਟਲ ਸਾਡੇ ਅ, ਸੱਤ ਗਾੜੇ ਦੇ ਉੱਪਰ ਚੁਰਾਸੀ ਪੁਲਿਸ ਪਰਸੋਨਲ ਡਿਪਲੋਏ ਕੀਤੇ ਗਏ ਹੈ। ਇਹਨਾਂ ਦੀ ਅੱਠ ਅੱਠ ਘੰਟੇ ਦੀ ਤਿੰਨ ਸ਼ਿਫਟ ਅਸੀਂ ਬਣਾਈ ਗਈ ਹੈ।